ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹ ਕੱਲ ਰਵਾਨਾ ਹੋ ਗਏ ਬਾਹਰ ਵਿਦੇਸ਼। ਹੁਣ ਜਿਹੜੇ ਲੋਕ ਮੰਝਧਾਰ 'ਚ ਫਸ ਗਏ ਨੇ, ਉਹ ਮੀਟਿੰਗਾਂ ਕਰ ਕਰ ਗੁਜ਼ਾਰਾ ਕਰ ਰਹੇ ਨੇ ਵੀ ਹੁਣ ਕੀ ਹੋਊਗਾ। ਸਿੰਘ ਸਾਹਿਬ ਜੇ 15 ਦਿਨ ਲਈ ਵੀ ਨਹੀਂ ਆਉਂਦੇ ਤਾਂ 15 ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਚੱਲ ਰਹੀ ਜਾਂਚ ਉਹਦਾ ਨਤੀਜਾ ਆ ਕੇ ਗਿਆਨੀ ਹਰਪ੍ਰੀਤ ਸਿੰਘ ਅਹੁਦੇ ਤੇ ਰਹਿਣਗੇ ਵੀ ਕਿ ਨਹੀਂ ਰਹਿਣਗੇ, ਇਹ ਵੀ ਸਵਾਲ ਖੜਾ ਹੋਇਆ। ਔਰ ਇਸੇ ਦੌਰ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਭਰਤੀ ਪ੍ਰਕਿਰਿਆ ਉਹ ਆਪਣੇ ਅੰਤਮ ਪੜਾਅ 'ਚ ਪਹੁੰਚ ਚੁੱਕੀ ਹੋਊਗੀ। ਪੰਜਾਬ ਦੇ ਵਿੱਚ ਅਕਾਲੀ ਪੋਲਿਟਿਕਸ ਲਟਕ ਕੇ ਰਹਿ ਗਈ। ਇੱਕ ਤਾਂ ਇਹ ਮੈਂ ਤੁਹਾਡੇ ਕੋਲ ਲੈਣੀ ਆ ਜਾਣਕਾਰੀ। ਦੂਜੀ ਮੈਂ ਜ਼ਰੂਰ ਚਾਹੂੰਗਾ ਕਿ ਤੁਸੀਂ ਹਰਿਆਣਾ ਸਿੱਖ ਪ੍ਰਬੰਧਕ ਕਮੇਟੀ ਦੀ ਜਿਹੜੀ ਕੱਲ ਇੰਡੀਪੈਂਡੈਂਸ ਦੀ ਮੀਟਿੰਗ, ਇਸੇ ਦੌਰਾਨ ਚੌਟਾਲਾ ਪਰਿਵਾਰ ਵੀ, ਅਬੇ ਚੌਟਾਲਾ ਵੀ ਸਰਗਰਮ ਹੋ ਗਏ ਸੀ। ਪਤਾ ਲੱਗਿਆ ਕਿ ਪਿੱਛੇ ਜੇ 8 ਮੈਂਬਰ ਉਧਰ ਵੀ ਚਲੇ ਗਏ, ਰੌਲੇ ਬੜੇ। ਝੀਂਡਾ ਸਾਹਿਬ ਨੇ, ਜਗਦੀਸ਼ ਸਿੰਘ ਝੀਂਡਾ ਨੇ 1 ਫਰਵਰੀ ਨੂੰ ਮੀਟਿੰਗ ਕਾਲ ਕੀਤੀ ਹੈ। ਉਹਨਾਂ ਨੇ ਕਰਨਾਲ ਦੇ ਵਿੱਚ ਇੱਕ ਵੱਡੀ ਕਾਨਫਰੰਸ ਕਰਨੀ ਹੈ। ਉਹਦਾ ਕੀ ਮਤਲਬ ਰਹਿ ਜਾਂਦਾ ਜੀ? ਸਵਾਲ ਤੇ ਇਸ ਗੱਲ ਦਾ ਹੈ ਕਿ ਇੰਡੀਪੈਂਡੈਂਟਸ ਨੇ ਕੱਲ ਨਲਵੀ ਸਾਹਿਬ ਨੂੰ ਨਾਲ ਰਲਾ ਕੇ ਅਕਾਲੀ ਦਲ ਨੇ ਬਾਹਰੋਂ ਮਦਦ, ਸਵਾਲ ਤਾਂ ਸਿੱਧਾ ਜਿਹਾ ਹੋ ਗਿਆ ਕਿ ਇਹ ਧੜਾ ਜੇ 18 ਪਲੱਸ, ਇਹ ਤਾਂ 25, 26, 27 ਤੱਕ ਚਲੇ ਗਿਆ ਤਾਂ 40 ਦੇ ਵਿੱਚੋਂ ਨੋਮੀਨੇਸ਼ਨਸ ਤੋਂ ਬਾਅਦ ਵੀ ਸਥਿਤੀ ਕਾਫੀ ਰੌਚਕ ਹੋ ਗਈ ਹੈ ਜੇ ਇਹ ਆਪਣੇ ਚੋਂ ਕੋਈ ਲੀਡਰ ਚੁਣ ਸਕਦੇ ਆ, ਕਿਉਂਕਿ ਇਹ ਵੀ ਰੌਲਾ ਹੈ ਨਾ ਕਿ ਇੰਡੀਪੈਂਡੈਂਸ ਦੇ ਵਿੱਚੋਂ ਲੀਡਰ ਕਿਹਨੂੰ ਚੁਣਿਆ ਜਾਵੇ, ਮੈਂ ਨਹੀਂ ਕਿ ਤੂੰ ਨਹੀਂ, ਤੂੰ ਨਹੀਂ ਕਿ ਮੈਂ ਨਹੀਂ, ਇਹ ਰੌਲੇ ਤਾਂ ਪੈਂਦੇ ਆ, ਪਰ ਫਿਲਹਾਲ ਆ ਤਸਵੀਰ ਬਣ ਰਹੀ ਹੈ। ਮੈਂ ਤੁਹਾਨੂੰ ਗੱਲ ਤੋਰਨ ਲਈ ਕਹੂੰ।
ਵੈਸੇ ਜਿੱਥੇ ਤੱਕ ਜਥੇਦਾਰ ਸਾਹਿਬ ਦੀ ਗੱਲ ਹੈਗੀ ਹੈ, ਉਹ ਕੱਲ ਚਲੇ ਗਏ ਇੰਗਲੈਂਡ। ਉਸ ਤੋਂ ਪਹਿਲੇ ਤੁਸੀਂ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਕੀਤੀ ਸੀ ਵੀ ਉਹ ਜਾ ਸਕਦੇ ਨੇ ਬਾਹਰ, ਔਰ ਬਾਹਰ ਜਾਣ ਦੀ ਵਜ੍ਹਾ ਉਸ ਵਕਤ ਜਿਹੜੇ ਪੁਸ਼ਟੀ ਤੇ ਨਹੀਂ ਕਰ ਸਕਦੇ ਆਪਾਂ, ਇਹ ਵਜ੍ਹਾ ਦੱਸੀ ਗਈ ਸੀ ਵੀ ਪਰਿਵਾਰਿਕ ਕੋਈ ਬਹੁਤ ਜ਼ਰੂਰੀ ਕੰਮ ਹੋਣਾ ਹੈਗਾ। ਪਰ ਅੱਜ ਦੀ ਅਖਬਾਰਾਂ ਦੇ ਵਿੱਚ ਜਿਹੜੀ ਰਿਪੋਰਟ ਲੱਗੀ ਹੈ, ਉਹ ਕਹਿੰਦੇ ਨੇ ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰਨਾ। ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਜਥੇਦਾਰ ਸਾਹਿਬ ਬਾਹਰ ਤੇ ਗਏ ਨੇ, ਪਰ ਜਿਹੜਾ ਇੱਥੇ ਸਿੱਖੀ ਨੂੰ, ਪੰਥ ਨੂੰ ਕਨਫਿਊਜ਼ਨ ਵਿੱਚ ਪਾ ਕੇ ਚਲੇ ਗਏ ਨੇ, ਉਹ ਵੀ ਖਾਸ ਕਰਕੇ ਤਦ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਲਗਾਤਾਰ ਜਥੇਦਾਰ ਸਾਹਿਬ ਨੇ ਇਹ ਗੱਲ ਕੀਤੀ ਹੈ ਕਿ 9 ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਉਹਨੂੰ ਹੋਂਦ ਵਿੱਚ ਲਿਆਇਆ ਜਾਏ, ਉਹਦੇ ਉੱਤੇ ਕੰਮ ਕੀਤਾ ਜਾਏ।
ਸੱਤ ਮੈਂਬਰੀ,
ਸੌਰੀ, 7 ਮੈਂਬਰੀ ਕਮੇਟੀ ਨੂੰ ਹੋਂਦ ਤੇ ਲਿਆਇਆ ਜਾਏ, ਉਹਨੂੰ ਕੰਮ ਕਰਨ ਦਿੱਤਾ ਜਾਏ। ਔਰ ਇਸ ਕਨਫਿਊਜ਼ਨ ਨੂੰ ਛੱਡ ਕੇ ਜਦ 28 ਤਰੀਕ ਦੀ ਕੱਲ ਦੀ ਮੀਟਿੰਗ ਰੱਖੀ ਸੀਗੀ, ਉਸ ਮੀਟਿੰਗ ਤੋਂ ਬਾਅਦ ਵੀ ਫਲਾਈਟ ਰੱਖੀ ਜਾ ਸਕਦੀ ਸੀ, ਉਸ ਤੋਂ ਪਹਿਲੇ ਵੀ ਸਵੇਰੇ ਸਵੇਰੇ ਮੀਟਿੰਗ ਕਰ ਲੈਂਦੇ, ਇਕੱਤਰਤਾ ਕਰ ਲੈਂਦੇ, ਲੇਕਿਨ ਇਸ ਮੁੱਦੇ ਦੇ ਉੱਤੇ ਕੋਈ ਫੈਸਲਾ ਤੇ ਲੈਂਦੇ। ਜਾਣ ਤੋਂ ਪਹਿਲੇ ਵੀ ਉਹੀ ਕਨਫਿਊਜ਼ਨ ਅੱਗੇ ਵਧਾ ਗਏ। ਹੁਣ ਉਹ 20 ਤਰੀਕ ਤੱਕ ਹੈ ਜਿਹੜੀ ਮੈਂਬਰਸ਼ਿਪ ਡਰਾਈਵ ਹੈ, ਉਹ ਅਕਾਲੀ ਦਲ ਦੀ 20 ਫਰਵਰੀ ਤੱਕ ਚੱਲਣੀ ਹੈ, ਔਰ ਉਮੀਦ ਹੈ ਕਿ ਜਥੇਦਾਰ ਸਾਹਿਬ ਜਿੱਦਾਂ ਦੱਸਿਆ ਜਾ ਰਿਹਾ 11 ਜਾਂ 12 ਫਰਵਰੀ ਨੂੰ ਆਉਣਗੇ, ਉਸ ਤੋਂ ਬਾਅਦ ਕੋਈ ਕਰਦੇ ਨੇ ਕਿ ਨਹੀਂ ਕਰਦੇ ਨੇ। ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਖਿਲਾਫ ਜਿਹੜੀ ਅੰਤਰਿਮ ਕਮੇਟੀ ਦੀ ਬਣਾਈ ਹੋਈ ਕਮੇਟੀ, ਉਹ ਵੀ ਬੜੀ ਤੇਜ਼ੀ 'ਚ ਆ ਗਈ ਹੈ। ਲੱਗਦਾ ਹੈ ਕਿ ਇਹ ਸਭ ਕੁਝ ਡਿਜ਼ਾਈਨ ਹੈਗਾ ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਤੁਸੀਂ ਜਥੇਦਾਰ ਸਾਹਿਬ ਦੇ ਆਉਣ ਤੋਂ ਪਹਿਲੇ ਲਿੱਤਾ ਜਾ ਸਕਦਾ ਹੈ। ਫਿਰ ਜਥੇਦਾਰ ਸਾਹਿਬ ਜਿਸ ਕਮੇਟੀ ਨੂੰ ਕਹਿੰਦੇ ਆ ਕਿ ਸਟੈਂਡ ਕਰਦੀ ਹੈ, ਉਸ ਕਮੇਟੀ ਨੂੰ ਸਟੈਂਡ ਕਰਾ ਕੇ ਕਿਉਂ ਨਹੀਂ ਗਏ?
ਔਰ ਜੇ ਤੁਸੀਂ ਆਪਣੇ ਹੀ ਹੁਕਮਨਾਮੇ ਦੇ ਉੱਤੇ ਬਾਰ-ਬਾਰ ਸਿਰਫ ਨਿਰਦੇਸ਼ ਹੀ ਛੱਡ ਰਹੇ ਹੈ ਔਰ ਜਿਹੜੇ ਨਿਰਦੇਸ਼ਾਂ ਦਾ ਪਾਲਨ ਨਹੀਂ ਹੋ ਰਿਹਾ, ਤੁਸੀਂ ਸਿੱਖੀ ਦੇ ਪ੍ਰਚਾਰ ਵਾਸਤੇ ਉੱਥੇ ਜਾ ਰਹੇ ਹੋ, ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ, ਇਹਨਾਂ ਕਨਫਿਊਜ਼ਨ ਨੂੰ ਦੂਰ ਕੌਣ ਕਰੇਗਾ? ਜੇ ਜਥੇਦਾਰ ਸਾਹਿਬ ਬਾਹਰ ਚਲੇ ਗਏ, ਇੰਗਲੈਂਡ ਦਾ ਦੌਰਾ ਰੱਦ ਵੀ ਕੀਤਾ ਜਾ ਸਕਦਾ ਸੀ ਅਗਰ ਸਿਰਫ ਪ੍ਰਚਾਰ ਕਰਨ ਵਾਸਤੇ ਸੀਗਾ। ਇਸ ਵਕਤ ਲੋੜ ਸੀਗੀ ਕਿ ਇਸ ਕਨਫਿਊਜ਼ਨ ਨੂੰ ਦੂਰ ਕੀਤਾ ਜਾਏ। ਕਦੋਂ ਦੂਰ ਕੀਤਾ ਜਾਏਗਾ? 11 ਤਰੀਕ ਨੂੰ ਅਗਰ ਉਹ ਆਉਂਦੇ ਨੇ, 20 ਤਰੀਕ ਤੱਕ ਮੈਂਬਰਸ਼ਿਪ ਡਰਾਈਵ ਹੈ, ਜੇ ਉਸ ਵਕਤ ਆ ਕੇ ਇਸ ਤਰੀਕੇ ਦੀ ਕੋਈ ਗੱਲ ਕਰਦੇ ਨੇ ਜੀ ਉਹ 7 ਮੈਂਬਰੀ ਕਮੇਟੀ ਹੋਂਦ ਵਿੱਚ ਲਿਆਓ, ਤੇ ਫਿਰ 20 ਤਰੀਕ ਜਾਂ 11 ਜਾਂ 15 ਤਰੀਕ ਤੱਕ ਜਿਹੜੀ ਵੀ ਮੈਂਬਰਸ਼ਿਪ ਡਰਾਈਵ ਹੋਏਗੀ ਉਹ ਸਾਰੀ ਨਲ ਐਂਡ ਵਾਇਡ ਕਰਾਰ ਦਿੱਤੀ ਜਾਏਗੀ। ਇਹ ਇੱਕ ਅਜੀਬ ਜਿਹੀ ਸਥਿਤੀ ਬਣੀ ਹੋਈ ਹੈ। ਮੈਨੂੰ ਲੱਗਦਾ ਹੈ ਕਿ ਵੀ ਚਲੋ ਜਥੇਦਾਰ ਸਾਹਿਬ ਦਾ ਜਾਣਾ ਇੱਕ ਡਿਜ਼ਾਈਨ ਹੋ ਸਕਦਾ ਔਰ ਉਹਦੇ ਪਿੱਛੇ ਕੋਈ ਡਿਜ਼ਾਈਨ ਹੋ ਸਕਦਾ, ਉਹ ਕਿਸੇ ਦੇ ਨਿਰਦੇਸ਼ਾਂ ਦੇ ਅਨੁਸਾਰ ਤੇ ਨਹੀਂ ਗਏ, ਇਹ ਵੀ ਇੱਕ ਗੱਲ ਹੈਗੀ ਹੈ। ਪਰ ਚਲੋ ਆਪਾਂ ਸਿੱਖੀ ਦੇ ਬਾਰੇ 'ਚ ਜਾਂ ਜਥੇਦਾਰ ਸਾਹਿਬ ਦੇ ਬਾਰੇ 'ਚ ਕੁਝ ਬੋਲਦੇ ਚੰਗੇ ਤੇ ਨਹੀਂ ਲੱਗਦੇ, ਪਰ ਬੋਲਣਾ ਪੈਂਦਾ ਕਿਉਂਕਿ ਜਦ ਅਕਾਲ ਤਖਤ ਜਿਨ੍ਹਾਂ ਨੂੰ ਪੂਰਾ ਪੰਥ ਸਮਰਪਿਤ ਹੈ, ਉਹੀ ਪੰਥ ਤੋਂ ਇਸ ਤਰੀਕੇ ਦੀ, ਪੰਥ ਦੇ ਵਿੱਚ ਇਸ ਤਰੀਕੇ ਦੀ ਕਨਫਿਊਜ਼ਨ ਪੈਦਾ ਕਰਕੇ ਉਹ ਵਿਦੇਸ਼ ਨਿਕਲ ਜਾਣ, ਤੇ ਫਿਰ ਕਹਿਣਾ ਵੀ ਪੈਂਦਾ ਜਿਹਨਾਂ ਗੱਲਾਂ ਦੀ ਆਪਾਂ ਜ਼ਿਕਰ ਕਰ ਰਹੇ ਹਾਂ। ਹੁਣ ਆਪਾਂ ਚੱਲੀਏ ਹਰਿਆਣਾ ਵੱਲ। ਹਰਿਆਣਾ ਦੇ ਵਿੱਚ ਕੀ ਸਥਿਤੀ ਬਣੀ ਹੈ? ਜਿਸ ਤਰੀਕੇ ਨਾਲ ਝੀਂਡਾ ਉਹਨਾਂ ਦੇ 11 ਕੈਂਡੀਡੇਟ ਜਿੱਤ ਗਏ ਸੀ 40 ਤੋਂ, ਤੇ ਕਹਿੰਦੇ ਸੀ ਵੀ ਸਭ ਤੋਂ ਵੱਡਾ ਦਲ ਹੈ, ਔਰ ਕੁਛ ਤੇ ਉਹਨਾਂ ਨਾਲ ਮਿਲਣ ਵਾਸਤੇ ਤਿਆਰ ਵੀ ਹੋ ਗਏ ਸੀ। ਨਲਵੀ ਉਹਨਾਂ ਦੀ ਕਥਿਤ ਸਪੋਰਟ, 3 ਉਹਨਾਂ ਦੇ ਮੈਂਬਰ ਸੀਗੇ, ਉਹਨਾਂ ਦੀ ਸਪੋਰਟ ਵੀ ਮਿਲ ਗਈ ਸੀਗੀ। ਪਰ ਹੁਣ ਨਵਾਂ ਇੱਕ ਸਮੀਕਰਨ ਹਰਿਆਣਾ ਦੇ ਵਿੱਚ ਨਜ਼ਰ ਆ ਰਿਹਾ। ਆਪਾਂ ਕੱਲ ਪਰਸੋਂ ਪ੍ਰੋਗਰਾਮ ਦੇ ਵਿੱਚ ਜ਼ਿਕਰ ਵੀ ਕੀਤੀ ਸੀਗੀ ਵੀ ਇੱਕ ਜਗ੍ਹਾ ਇਕੱਠੇ ਹੋ ਕੇ ਵੀ ਆਪਾਂ 19 ਹੋ ਗਏ ਆ, 19 ਤੋਂ ਜਿੰਨੇ ਵੀ ਹੋਰ ਆ ਸਕਦੇ ਨੇ, ਇੱਕ 3 ਕੁ ਦੀ ਲੋੜ ਸੀਗੀ, ਉਹ ਹੋਰ ਆਉਣਗੇ ਤੇ ਇੰਡੀਪੈਂਡੈਂਟ ਉਹ ਉੱਥੇ ਜਿਹੜੀ ਕਮੇਟੀ ਹੈ ਜਾਂ ਐਗਜ਼ੀਕਿਊਟਿਵ ਕਮੇਟੀ ਹੈ ਉਹਦਾ ਗਠਨ ਕਰਨਗੇ। ਕੱਲ ਇਹ ਸਥਿਤੀ ਹੋਰ ਵੱਧ ਗਈ। ਅਕਾਲੀ ਦਲ ਦੇ ਸਮਰਥਨ ਵਾਲਾ ਜਿਹੜਾ ਦਲ ਸੀਗਾ, ਜਿਹੜਾ ਗਰੁੱਪ ਸੀਗਾ, ਉਹਨੇ ਹੁਣ ਸਪੋਰਟ ਦੇਣ ਦਾ ਫੈਸਲਾ ਕਰ ਲਿਆ ਹੈ ਕਿ ਜਿਹੜੀ ਇੰਡੀਪੈਂਡੈਂਟ 18 ਹੋ ਗਏ ਨੇ ਉਹਨਾਂ ਨੂੰ ਅਸੀਂ ਸਪੋਰਟ ਕਰਾਂਗੇ, ਔਰ ਨਲਵੀ ਸਾਹਿਬ ਦੀ ਵੀ ਸਪੋਰਟ ਕਲੇਮ ਕੀਤੀ ਜਾ ਰਹੀ ਹੈ। ਤੇ ਇਦਾਂ ਦੇ ਹਾਲਾਤ ਦੇ ਵਿੱਚ ਝੀਂਡਾ ਸਾਹਿਬ ਜੋ ਕਹਿੰਦੇ ਨੇ 1 ਫਰਵਰੀ ਨੂੰ ਆਪਾਂ ਸੰਮੇਲਨ ਕਰਾਂਗੇ ਤੇ ਸਿੱਖਾਂ ਦੇ ਸਾਹਮਣੇ, ਪੰਥ ਦੇ ਸਾਹਮਣੇ ਇਸ ਗੱਲ ਨੂੰ ਖੋਲ੍ਹ ਕੇ ਰੱਖਾਂਗੇ ਵੀ ਪੰਥ ਚਾਹੁੰਦਾ ਕੀ ਹੈ, ਪਰ ਜੋ ਹਾਲਾਤ ਉੱਥੇ ਚੱਲ ਰਹੇ ਨੇ ਲੱਗਦਾ ਵੀ ਇਹ ਪਹਿਲੀ ਵਾਰ ਹੋਏਗਾ ਵੀ ਇੰਡੀਪੈਂਡੈਂਟ ਲੋਕਾਂ ਦੀ, ਇੰਡੀਪੈਂਡੈਂਟ ਜਿੱਤੇ ਹੋਏ ਮੈਂਬਰਾਂ ਦੀ ਐਗਜ਼ੀਕਿਊਟਿਵ ਕਮੇਟੀ ਉੱਥੇ ਬਣਨ ਨੂੰ ਤਿਆਰ ਹੈ।
ਇੰਦਰਪ੍ਰੀਤ ਜੀ, ਹਰਿਆਣੇ ਦੇ ਵਿੱਚ ਸਥਿਤੀ ਤਾਂ ਸਾਫ਼ ਹੋ ਗਈ। ਵੈਸੇ ਉਹਨਾਂ ਨੇ ਇਹ ਵੀ ਸੱਦਾ ਦਿੱਤਾ ਹੈ ਕਿ ਜਿਹਨੇ ਆਉਣਾ ਹੋ, ਅਸੀਂ 25 ਤਾਂ ਹੋ ਗਏ ਹਾਂ ਲਗਭਗ, ਤੇ ਜਿਹਨੇ ਹੋਰ ਵੀ ਆਉਣਾ ਹੈ ਉਹ ਤਖਤੀ ਤੁਖਤੀ ਆਪਣੀ ਲਾਹ ਕੇ ਆ ਜੇ। ਮੈਨੂੰ ਲੱਗਦਾ ਸਥਿਤੀ ਕਾਫੀ ਕਲੀਅਰ ਹੋ ਰਹੀ ਹੈ।
ਰੰਧਾਵਾ ਸਾਹਿਬ, ਦੇਖੋ, ਇੱਕ ਤਾਂ ਸਾਰੇ ਇੰਡੀਪੈਂਡੈਂਟਸ ਨੇ ਮਿਲ ਕੇ ਇੱਕ ਜਿਹੜਾ ਅਕਾਲ ਪੰਥਕ ਮੋਰਚਾ ਬਣਾ ਲਿਆ ਹੈ ਔਰ ਸਾਰਿਆਂ ਨੂੰ ਇਹ ਆਹਵਾਨ ਵੀ ਕੀਤਾ ਕਿ ਜਿਹੜੇ ਦੂਜੇ ਕੋਈ ਹੋਰ ਸਮਰਥਨ ਦੇਣਾ ਚਾਹਣ ਉਹ ਸਾਡੇ ਲਈ ਤਾਂ ਤੇ ਦਰਵਾਜ਼ੇ ਖੁੱਲ੍ਹੇ ਹੈ, ਪਰ ਆਪਣੀ ਆਪਣੀ ਤਖਤੀ ਬਾਹਰ ਲਾਹ ਕੇ ਆਉਣ, ਮਤਲਬ ਉਹ ਇੰਡੀਪੈਂਡੈਂਟ ਹੀ ਆਉਣ, ਮਤਲਬ ਐਜ਼ ਪਾਰਟੀ ਨਾ ਆਉਣ। ਤਾਂ ਇੱਕ ਤਾਂ ਉਹ ਇੱਕ ਨਵੀਂ ਡਿਵੈਲਪਮੈਂਟ ਹੈਗੀ ਹੈ ਇਹਦੇ 'ਚ।
ਦੂਜੀ ਗੱਲ ਇਹ ਹੈਗੀ ਹੈ, ਮੈਨੂੰ ਜੋ ਲੱਗ ਰਿਹਾ ਕਿ ਅਜੇ ਵੀ ਦਿੱਕਤ ਉਹ ਆਊਗੀ ਕਿ ਲੀਡ ਕੌਣ ਕਰੇਗਾ ਮੋਰਚਾ, ਨੇਤਾ ਕੌਣ ਹੋਏਗਾ। ਸਭ ਤੋਂ ਵੱਡੀ ਦਿੱਕਤ ਹੀ ਐਕਚੁਅਲੀ ਉੱਥੇ ਹੁੰਦੀ ਹੈ। ਇਹ ਕੋਈ ਦਿੱਕਤ ਨਹੀਂ ਕਿ ਮੋਰਚਾ ਕਿਸ ਪਾਰਟੀ ਦਾ ਆ ਜਾਏਗਾ, ਚਲੋ ਠੀਕ ਹੈ, ਇਹਨਾਂ ਦਾ ਆ ਜਾਏ, ਚਾਹੇ ਅਕਾਲੀ ਦਲ ਦਾ ਆ ਜਾਏ, ਝੀਂਡਾ ਸਾਹਿਬ ਦਾ ਆ ਜਾਏ, ਕੁਝ, ਪਰ ਲੀਡ ਕੌਣ ਕਰੇਗਾ? ਉੱਥੇ ਤਾਂ ਉਹਨਾਂ ਕੋਲ ਹੈ ਸੀ, ਝੀਂਡਾ ਸਾਹਿਬ ਹੈਗੇ ਸੀਗੇ, ਜਾਂ ਦੂਜੇ ਦਲ ਜਿਹੜੇ ਦਲਵੀ ਸਾਹਿਬ ਕਰਦੇ ਤਾਂ ਨਲਵੀ ਸਾਹਿਬ ਹੈਗੇ ਸੀ, ਕੋਈ ਨਾ ਕੋਈ ਤਾਂ ਬਣ ਜਾਂਦਾ। ਲੇਕਿਨ ਇੱਥੇ ਹਜੇ ਇਹ ਦਿੱਕਤ ਆਊਗੀ ਔਰ ਮੈਨੂੰ ਲੱਗਦਾ ਇਹ ਵੱਡੀ ਦਿੱਕਤ ਹੁੰਦੀ ਹੈ, ਛੋਟੀ ਦਿੱਕਤ ਨਹੀਂ ਹੈ। ਜਦ ਤੱਕ ਇਹ ਕਲੈਰਿਟੀ ਨਹੀਂ ਆਉਂਦੀ ਔਰ ਕੀ ਜਿਹੜਾ ਬੰਦਾ ਅੱਗੇ ਆਊਗਾ ਉਹਨੂੰ ਉਹ ਸਾਰਿਆਂ ਬੰਦਿਆਂ ਦਾ ਸਮਰਥਨ ਹੈ ਕਿ ਨਹੀਂ ਹੈ, ਇਹ ਵੀ ਵੱਡੀਆਂ ਗੱਲਾਂ ਹੋਣਗੀਆਂ। ਇੱਕ ਅੱਧ ਦਿਨ ਚ ਮੈਨੂੰ ਲੱਗਦਾ ਇਹ ਵੀ ਸਾਫ਼ ਹੋ ਜਾਣਗੀਆਂ।
ਇਹ ਕਾਫੀ ਟਫ ਸਥਿਤੀ ਹੈ ਕਿ ਇੱਕ ਦੂਜੇ ਨੂੰ ਮੰਨਣਾ, ਕਿਉਂਕਿ ਉੱਥੇ ਪੋਲੀਟੀਕਲ ਪਾਰਟੀਆਂ ਦਾ ਦਖਲ ਬੜਾ।
ਜੀ।
ਮਨੋਹਰ ਲਾਲ ਖੱਟੜ ਤੇ ਕਹਿੰਦੇ ਬਹੁਤ ਮੁਨਹੱਸਰ ਕਰ ਰਿਹਾ। ਮਨੋਹਰ ਲਾਲ ਖੱਟੜ ਕਾਫੀ ਅਹਿਮ ਰੋਲ 'ਚ ਨੇ ਔਰ ਅਭੈ ਚੌਟਾਲਾ ਉਹ ਵੀ ਬੜੀ ਅਹਿਮ ਭੂਮਿਕਾ ਨਿਭਾ ਰਹੇ। ਉਹਨਾਂ ਨੇ ਵੀ ਕਈ ਮੀਟਿੰਗਾਂ ਕਰ ਲਈਆਂ ਹੁਣ ਤੱਕ। ਉੱਥੋਂ ਦੀ ਸਿੱਖ ਪੋਲਿਟਿਕਸ ਔਰ ਸਿੱਖਾਂ ਦੇ ਸੰਦਰਭ ਵਿੱਚ, ਕਿਉਂਕਿ ਵੋਟ ਬੜੀ ਹੈ, ਵੋਟ ਉੱਥੇ ਦੱਸਿਆ ਜਾਂਦਾ ਹੈ ਕਿ 18-19 ਲੱਖ ਦੇ ਕਰੀਬ ਸਿੱਖਾਂ ਦੀ ਵੋਟ ਹਰਿਆਣੇ 'ਚ ਹੈ ਔਰ ਫੈਸਲਾ ਕੁਨ ਹੁੰਦੇ ਨੇ। ਸੋ ਇਹ ਸਵਾਲ ਕਾਫੀ ਵੱਡਾ ਹੈ, ਅਜੇ ਏਡਾ ਆਸਾਨ ਨਹੀਂ ਹੈ। ਹਾਲਾਂਕਿ ਅਕਾਲੀ ਦਲ ਇਹਨਾਂ ਆਜ਼ਾਦ ਨੂੰ ਲਗਭਗ ਸਿਧਾਂਤਕ ਤੌਰ ਤੇ ਸਮਰਥਨ ਦੇਣ ਲਈ ਬਾਹਰੋਂ ਸਹਿਮਤੀ ਹੈ, ਉਹਨਾਂ ਕੋਲ ਦੂਜਾ ਰਸਤਾ ਵੀ ਕੋਈ ਨਹੀਂ, ਕਿਉਂਕਿ ਉਹ ਆਪਣੇ 5-6 ਮੈਂਬਰਾਂ ਨਾਲ ਸ਼ਾਇਦ ਅੱਗੇ ਵੱਧ ਸਕਣ, ਐਸੀ ਉਹਨਾਂ ਨੂੰ ਵੀ ਪਤਾ ਹੈ, ਕਿਉਂਕਿ ਉਹਨਾਂ ਦੇ ਜਿਹੜੇ ਬਲਦੇਵ ਸਿੰਘ ਕਾਇਮਪੁਰੀ ਨੇ ਉਹ ਤਾਂ ਇੱਥੇ ਐਗਜ਼ੈਕਟਿਵ ਦੇ ਮੈਂਬਰ ਨੇ, ਰਘੁਜੀਤ ਸਿੰਘ ਵਿਰਕ ਜਿਹੜੇ ਨੇ ਉਹ ਸੀਨੀਅਰ ਮੀਤ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ। ਸੋ ਗੱਲ ਠੀਕ ਹੈ ਤੁਹਾਡੀ।